ਇੱਕ ਦਿਨ ਮੈਂ ਹੋਰ ਦੱਸਦਾ ਭਰਾਵਾ, ਇਹ ਇੱਕ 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 ਹੋਰ ਗੱਲ ਦੱਸਦਾ, ਇਹਦੇ ਤੇ ਬਹਾ ਕੇ ਆਪਾਂ ਕਿਸੇ ਨੂੰ ਮਤਲਬ ਝੂਟੇ ਵੀ ਦੇ ਸਕਦੇ ਆ, ਠੀਕ ਆ? ਧੱਕਾ ਲਾਉਣ ਵਾਲਾ ਚਾਹੀਦਾ ਬੰਦਾ ਪਰ।
ਜਿਹੜਾ ਇਹਦਾ ਘੇਰਾ ਬਣਿਆ ਹੋਇਆ ਵੀਰੇ, ਉਹਦਾ ਜਿਹੜਾ weight ਆ ਉਹ ਕਾਫੀ ਜ਼ਿਆਦਾ ਸੀਗਾ। ਤੇ ਪਹਿਲਾਂ ਜਿਹੜੇ ਸੰਤ ਮਹਾਂਪੁਰਸ਼ ਅਨੰਦਪੁਰ ਵਾਲੇ ਮਹਾਰਾਜ ਜੀ ਨੇ, ਉਹਨਾਂ ਨੇ ਪਹਿਲਾਂ ਇਹ ਚੀਜ਼ ਨੂੰ ਪ੍ਰੈਕਟੀਕਲ ਕੀਤਾ ਇੱਕ ਲੱਕੜ।
ਹਾਂ
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਆਪਾਂ ਅੱਜ ਆਏ ਆ ਵੀਰੇ ਸੁਲਤਾਨਪੁਰ ਲੋਧੀ। ਇੱਥੇ ਜਿਹੜੇ ਗੁਰੂ ਨਾਨਕ ਮਹਾਰਾਜ ਜੀ ਸੀਗੇ, ਉਹਨਾਂ ਨੇ ਇੱਥੇ ਆਪਦੀ ਮਤਲਬ ਭੈਣ ਕੋਲੇ ਰਹਿੰਦੇ ਸੀ, ਵੀ ਭੈਣ ਨਾਲ ਬੀਬੀ ਨਾਨਕੀ ਕੋਲੇ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰਾਂਗੇ ਵੀਰੇ ਵੇਹੀ ਨਦੀ ਤੋਂ। ਇੱਥੇ ਗੁਰੂ ਮਹਾਰਾਜ ਜੀ ਨੇ ਚੁੱਭੀ ਲਾਈ ਸੀ। ਤੁਹਾਨੂੰ ਮੈਂ ਲੋਕੇਸ਼ਨ ਦਿਖਾਉਣਾ ਵਾ, ਲੋਕੇਸ਼ਨ ਬਹੁਤ ਘੈਂਟ ਬਾਬਾ, ਇੱਧਰ ਆ। ਲੋਕੇਸ਼ਨ ਬਹੁਤ ਘੈਂਟ ਆ ਵੀਰੇ, ਠੀਕ ਆ। ਗੁਰਦੁਆਰੇ ਸਾਹਿਬ ਜਿਹੜੇ ਹੈਗੇ ਸੱਤ ਆ, ਤੇ ਸੱਤੇ ਗੁਰਦੁਆਰਿਆਂ ਦੇ ਵਿੱਚ ਜੇ ਆਪਾਂ ਜਾਵਾਂਗੇ ਵੀਰੇ, ਠੀਕ ਆ। ਤੇ ਵੀਡੀਓ ਸਟਾਰਟ ਕਰਦੇ ਆ ਬਿਨਾਂ ਟਾਈਮ ਖਰਾਬ ਕੀਤੇ। ਆਹ ਦੇਖੋ ਵੀਰੇ, ਇੱਥੇ ਲੋਕੇਸ਼ਨ ਕਿੰਨੀ ਘੈਂਟ ਆ। ਤੇ ਤੁਹਾਨੂੰ ਦੱਸਦਾ, ਇੱਧਰ ਨਾ ਜਦੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਆ ਤੇ ਉੱਥੋਂ ਆ ਕੇ ਆਹ ਪੁਲ ਬਣੇ ਹੋਏ ਆ ਦੋ ਮੇਨ, ਇਹਨਾਂ ਦੇ ਉੱਪਰ ਜਿਹੜਾ ਹੈਗਾ ਆਪਾਂ ਪੂਰਾ ਜਿਹੜਾ ਵੇਹੀ ਨਦੀ ਆਪਾਂ ਘੁੰਮ ਫਿਰ ਸਕਦੇ ਆ, ਠੀਕ ਆ ਵੀਰੇ।
ਹੂੰ ਨਾਲੇ ਇਹ ਜਿਹੜੀ ਨਦੀ ਦੀ ਸਾਫ਼ ਸਫਾਈ ਜਦੋਂ ਹੋਈ ਸੀਗੀ, ਇਹ ਸੰਤ ਬਾਬਾ ਸੀਚੇਵਾਲ ਸਿੰਘ ਜੀ ਨੇ ਕਰਵਾਈ ਸੀਗੀ ਸ਼ਾਇਦ, ਥੋੜਾ ਥੋੜਾ ਤਾਂ ਮੈਨੂੰ ਯਾਦ ਆ, ਪਤਾ ਵਾ,
ਸੀਚੇਵਾਲ, ਹਾਂ, ਉਹਨਾਂ ਨੇ ਕੀਤੀ ਸੀ। ਇਹਨਾਂ ਨੇ ਜਿਹੜੀ ਵੀਰੇ ਇਹਦੀ ਸਾਫ਼ ਸਫਾਈ ਆ ਜਿਹੜੀ, ਉਹ ਸੰਤਾਂ ਮਹਾਂਪੁਰਸ਼ਾਂ ਨੇ ਕਰਾਈ ਸੀ ਮਹਾਰਾਜ ਸੀਚੇਵਾਲ ਸਿੰਘ ਜੀ।
ਜਿਹੜੀ ਬਹੁਤ ਗ੍ਰੈਂਡ ਵੱਡੇ ਲੈਵਲ ਤੇ ਹੀ ਹੋਈ ਸੀਗੀ।
ਵੱਡੇ ਲੈਵਲ ਤੇ ਬਹੁਤ ਵਧੀਆ ਜਿਹੜਾ ਹੈਗਾ ਇੱਥੋਂ ਦਾ ਜਿਹੜਾ ਵਿਊ ਬਣਾ ਕੇ ਗਏ ਆ ਉਹ।
ਹੁਣ ਤਾਂ ਬਹੁਤ ਘੈਂਟ ਬਣਿਆ ਹੋਇਆ। ਤੇ ਆ ਜਾ ਆਪਾਂ ਗਾਂਹ ਇਹਨਾਂ ਨੂੰ ਹੁਣ ਇਹਨਾਂ ਨੂੰ ਗੁਰਦੁਆਰਿਆਂ 'ਚ ਲੈ ਕੇ ਚੱਲਦੇ ਹੁਣ।
ਪਰ ਇਹ ਦੇਖੋ ਤੁਸੀਂ ਜਿਹੜੀ ਹਰਿਆਲੀ, ਹਾਂ ਹਰਿਆਲੀ ਜਿਹੜੀ ਇੱਥੇ ਕਾਫੀ ਜ਼ਿਆਦਾ, ਮਤਲਬ ਤੁਸੀਂ ਦੇਖ ਸਕਦੇ ਆ ਜਿਹੜੇ ਪਿਲਕਣ ਦੇ ਬੂਟੇ ਲੱਗੇ ਹੋਏ ਆ ਕਾਫੀ ਜ਼ਿਆਦਾ। ਇੱਧਰੋਂ ਗਾਂਹ ਨੂੰ ਚਲੀ ਜਾਂਦੀ ਆ ਵੀਰੇ, ਠੀਕ ਆ, ਇਹ ਵੇਹੀ ਨਦੀ।
ਬਹੁਤ ਵਧੀਆ ਜੀ,
ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਬਾਬੇ ਨੇ ਦੱਸਿਆ ਵਾ ਵੀ ਜਿਹੜੀ ਇਹ ਵੇਹੀ ਨਦੀ ਆ, ਇਹਦੀ ਵੀਰੇ ਜਿਹੜੀ ਸਫਾਈ ਆ ਉਹ ਸੰਤ ਮਹਾਂਪੁਰਸ਼ ਸੰਤ ਸੀਚੇ ਵਾਲੇ ਮਹਾਰਾਜ ਜੀ ਉਹਨਾਂ ਨੇ ਕਰਵਾਈ ਸੀਗੀ। ਉਹ ਤੁਹਾਨੂੰ ਮੈਂ ਹੁਣ ਇੱਥੇ ਦਿਖਾਉਂਦਾ, ਇੱਕ ਚੀਜ਼ ਲੱਗੀ ਹੋਈ ਹੈ ਇੱਥੇ ਪਿੱਛੇ ਉੱਪਰ ਤੁਸੀਂ ਦੇਖੋ, ਮਹਾਰਾਜ ਜੀ ਖੜੇ ਹੋਏ ਆ ਨਾ ਪਿੱਛੇ ਉੱਪਰਲੇ ਪਾਸੇ ਜਿਹੜੀ ਚੀਜ਼ ਆ ਫੋਟੋ ਦਰਸ਼ਰਾਈ ਲਾਈ ਗਈ ਆ ਉੱਥੇ, ਮਤਲਬ ਪਹਿਲਾਂ ਇਦਾਂ ਸੀਗਾ, ਉਸ ਤੋਂ ਬਾਅਦ ਇਦਾਂ ਹੋ ਗਿਆ, ਠੀਕ ਹੈ ਜੀ। ਸਫਾਈ ਕਰਨ ਤੋਂ ਬਾਅਦ ਇੱਥੇ ਮਹਾਂਪੁਰਸ਼ਾਂ ਦਾ ਮਤਲਬ ਪੋਸਟਰ ਲੱਗਾ ਹੋਇਆ ਵਾ।
ਹੁਣ ਤਾਂ ਬਹੁਤ ਵਧੀਆ ਲੋਕੇਸ਼ਨ ਬਣੀ ਹੋਈ ਆ।
ਹੁਣ ਤਾਂ ਮਤਲਬ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈ ਇੱਥੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਜੇ ਤੁਸੀਂ ਨਹੀਂ ਆਏ ਤੇ ਇੱਥੇ ਜ਼ਰੂਰ ਆਇਓ, ਇੱਥੇ ਜ਼ਰੂਰ ਆਇਓ।
ਆ।
ਤੇ ਲੋਕੇਸ਼ਨ ਬਹੁਤ ਘੈਂਟ ਆ। ਤੁਹਾਨੂੰ ਮੈਂ ਹੁਣ ਬੈਕ ਕੈਮਰੇ ਨਾਲ ਇੱਕ ਚੀਜ਼ ਹੋਰ ਦਿਖਾਉਣਾ ਵਾ। ਇੱਥੋਂ ਬਾਈ ਜੀ ਜਦੋਂ ਆਪਾਂ ਆਉਂਦੇ ਆ ਨਾ, ਇੱਥੇ ਐਂ ਆਉਣ ਸਾਰੀ ਜਿਹੜਾ ਆਹ ਚੀਜ਼ ਬਣੀ ਹੋਈ ਆ, ਇੱਥੇ ਨਾ ਇੱਟਾਂ ਦਾ ਫਰਸ਼ ਲੱਗਾ ਹੋਇਆ ਵਾ ਤੇ ਸਾਈਡਾਂ ਤੇ ਜਿਹੜੇ ਲੱਗੇ ਹੈਗੇ ਆ, ਸਾਈਡਾਂ ਤੇ ਜਿਹੜੇ ਲੱਗੇ ਹੈਗੇ ਦਰਖਤ ਲੱਗੇ ਹੋਏ ਆ ਵੀਰੇ, ਤੇ ਹਰਿਆਲੀ, ਗਮਲੇ, ਬਹੁਤ ਮਤਲਬ ਲੋਕੇਸ਼ਨ ਕਾਫੀ ਜ਼ਿਆਦਾ ਵਧੀਆ ਬਣਾਈ ਹੋਈ ਆ। ਇਹ ਵੇਈ ਨਦੀ ਦੇ ਜਿਹੜੇ ਹੈਗਾ ਕਿਨਾਰੇ ਦੇ ਉੱਪਰ ਆ ਵੀਰੇ, ਠੀਕ ਆ।
ਹੂੰ
ਇੱਧਰ ਗੁਰਦੁਆਰਾ ਸਾਹਿਬ ਰਹਿ ਜਾਂਦਾ ਵਾ, ਤੇ ਗੁਰਦੁਆਰੇ ਦੇ ਵਿੱਚ ਜਿਹੜੀ ਵੀਡੀਓ ਅਲਾਉਡ ਨਹੀਂ ਹੈਗੀ ਵੀਰੇ, ਮੈਂ ਤਾਂ ਨਹੀਂ ਵੀਡੀਓ ਬਣਾਈ। ਥੋੜੀ ਜਿਹੀ ਇੱਕ ਮੈਂ ਜਿਹੜੀ ਹੈਗੀ ਕਲਿੱਪ ਆ ਉਹ ਤੁਹਾਨੂੰ ਬੇਰੀ ਸਾਹਿਬ ਦੀ ਲਾ ਦੂੰਗਾ, ਜਿੱਥੇ ਗੁਰੂ ਮਹਾਰਾਜ ਜੀ ਨੇ ਬਹਿ ਕੇ ਤਪ ਕੀਤਾ ਸੀਗਾ। ਤੁਸੀਂ ਦੇਖ ਸਕਦੇ ਆ ਇੱਥੇ ਆ ਮਹਾਰਾਜ ਜੀ ਆਪ ਲੱਗੇ ਹੋਏ ਆ ਹਨਾ। ਇਹਨਾਂ ਨੇ ਸਾਰਾ ਜਿਹੜਾ ਗੁਰਦੁਆਰਾ ਵੇਹੀ ਨਦੀ ਦਾ ਜਿਹੜਾ ਸਫਾਈ ਕੀਤੀ, ਇੱਕ ਬਹੁਤ ਵੱਡੇ ਪੱਧਰ ਤੇ ਜਿਹੜਾ ਕੰਮ ਚੱਲਿਆ, ਫਿਰ ਇਹਦੀ ਸਫਾਈ ਕੀਤੀ, ਫਿਰ ਇਹਦੇ ਵਿੱਚ ਜਿਹੜੇ ਆਹ ਪੋਲ ਵਗੈਰਾ ਲਾਏ ਗਏ ਆ, ਸੰਗਲ ਬੰਨੇ ਆ, ਕਾਫੀ ਮਤਲਬ ਇਹਦਾ ਸਾਫ ਸਫਾਈ ਦਾ ਧਿਆਨ ਰੱਖਿਆ ਮਹਾਰਾਜ ਜੀ ਨੇ, ਤੁਹਾਨੂੰ ਪਤਾ ਹੀ ਆ ਹਨਾ। ਤੇ ਇੱਥੇ ਦੇਖੋ ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਉਹੀ ਕਹਿ ਰਿਹਾ ਵਾਂ ਹਨਾ, ਬਹੁਤ ਵਧੀਆ ਲੋਕੇਸ਼ਨ ਬਣਾਈ ਹੋਈ ਆ।
ਹੂੰ
ਇੱਥੋਂ ਵੀਰੇ ਹੁਣ ਤੁਹਾਨੂੰ ਮੈਂ ਦੱਸਦਾ, ਜਿਹੜਾ ਇਹ ਗੁਰਦੁਆਰਾ ਸਾਹਿਬ ਆ, ਇਹ ਬੇਰੀ ਸਾਹਿਬ ਗੁਰਦੁਆਰਾ, ਠੀਕ ਆ ਵੀਰੇ। ਤੇ ਹੁਣ ਆਪਾਂ ਅਗਲੇ ਬੇ ਬੇਰ ਸਾਹਿਬ, ਸੌਰੀ ਜੇ ਬੋਲਣ ਦੇ ਵਿੱਚ ਮਿਸਟੇਕ ਹੋ ਗਈ ਤੇ ਮਾਫ ਕਰਨਾ ਬਾਈ, ਤੁਹਾਨੂੰ ਪਤਾ ਹਨਾ ਕਈ ਵਾਰੀ ਬੋਲਿਆ ਜਾਂਦਾ ਮਾੜਾ ਮੋਟਾ ਹਨਾ ਸ਼ਬਦ।
ਬੇਰ ਸਾਹਿਬ ਆ, ਬੇਰ। ਹੂੰ
ਤੇ ਤੁਹਾਨੂੰ ਮੈਂ ਦੱਸਦਾ ਇਹ ਬੇਰ ਸਾਹਿਬ ਗੁਰਦੁਆਰਾ ਵਾ ਵੀਰੇ, ਠੀਕ ਆ। ਹੁਣ ਆਪਾਂ ਅਗਲਾ ਗੁਰਦੁਆਰਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਚੱਲਦੇ ਆਂ,
ਆਪਾਂ ਚੱਲੇ ਹੁਣ ਸੰਤ ਘਾਟ,
ਸੰਤ ਘਾਟ ਗੁਰੂ ਘਰ।
ਠੀਕ ਆ। ਤੇ ਹੁਣ ਆਪਾਂ ਬੇਰ ਸਾਹਿਬ ਤੋਂ ਸਿੱਧਾ ਜਿੱਥੇ,
ਆਹ ਗੁਰਮੀਤ ਨਕਸ਼ਾ ਦੇਖ ਕਿੰਨਾ ਵਧੀਆ ਜਾਂਦਾ
ਹਾਂ ਸੋਹਣਾ ਬਣਾਇਆ ਨਾ ਕੀ ਦੀਆਂ ਕੁਟੀਆ।
ਸੋਹਣੀ ਲੋਕੇਸ਼ਨ ਬਣਾਈ। ਇਹ ਇਹ ਸਵਾਮੀ ਮਹਾਰਾਜ ਜੀ ਦੀ ਕੁਟੀਆ ਬਣਾਈ ਹੋਈ ਹੈ, ਇਹ ਖੂਹ ਬਣਿਆ ਹੋਇਆ ਵਾ। ਹੋ ਸਕਦਾ ਜਿਹੜਾ ਇਹ ਖੂਹ ਆ ਇਹ ਤਾਂ ਰੱਖਿਆ ਗਿਆ ਵਾ ਇੱਥੇ ਮਹਾਰਾਜ ਜੀ ਨੇ ਜ਼ਿਆਦਾ।
ਇੱਕ ਮੈਨੂੰ ਲੱਗਦਾ ਆਪਾਂ ਇਹਨੂੰ ਚਲਾ ਵੀ ਸਕਦੇ ਆ ਯਾਰ, ਵੇਖੀ।
ਹਾਂ ਚਲਾ ਇਹਨੂੰ ਮੜਾ ਗੇੜ ਦੇ ਗੇੜ ਦੇ ਕੁਛ ਨੀ ਹੁੰਦਾ, ਗੇੜ ਦੇ ਜੜੂਗਾ ਗੇੜ ਮੜਿਆ ਆਵੇ ਇੱਧਰ ਇੱਧਰੋਂ ਬਈ ਇਹ ਚੱਲਦਾ ਸੀ, ਦੇਖੋ ਇੱਧਰੋਂ ਚੱਲਦਾ ਹੈ, ਠੀਕ ਆ।
ਹਾਂ ਕੋਈ ਆ ਕੇ ਗਾਲਾਂ ਵੀ ਨਾ ਕੱਢੇ। ਆਹ ਦੇਖ,
ਤੇ ਇੱਧਰੋਂ ਇਹ ਮਤਲਬ ਇਹਦਾ ਟਿੰਡਾਂ, ਖੂਹ ਦੀਆਂ ਟਿੰਡਾਂ ਕਹਿੰਦੇ ਹੁੰਦੇ ਸੀ ਜਿਹਨੂੰ, ਇਹ ਪਾਣੀ ਕੱਢਦਾ ਇੱਧਰੋਂ।
ਆ ਪਾਣੀ ਭਰ ਕੇ ਆਊਗਾ ਹੁਣ। ਤੁਹਾਡੀ ਤਾਂ ਭਾਰੀਆਂ ਹੀ ਬਹੁਤ ਹੋਊਗਾ ਏ।
ਹਾਂ ਇਹਦੇ ਵਿੱਚ ਪਾਣੀ ਕੱਢਦਾ
ਲੈ ਵੀ ਅੱਜ ਅੱਜ ਆਪਾਂ ਖੂਹ ਵੀ ਗੇੜਤਾ ਹਨਾ, ਟਿੰਡਾਂ ਗੇੜਤੀਆਂ ਅੱਜ ਹੈ, ਖੂਹ ਦੀਆਂ ਟਿੰਡਾਂ। ਇੱਕ ਦਿਨ ਮੈਂ ਹੋਰ ਦੱਸਦਾ ਭਰਾਵਾ, ਇਹ ਇੱਕ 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 ਹੋਰ ਗੱਲ ਦੱਸਦਾ, ਇਹਦੇ ਤੇ ਬਹਾ ਕੇ ਆਪਾਂ ਕਿਸੇ ਨੂੰ ਮਤਲਬ ਝੂਟੇ ਵੀ ਦੇ ਸਕਦੇ ਆ, ਠੀਕ ਆ।
ਹਾਂ ਉਹੀ ਬਣਿਆ ਹੋਇਆ ਪ੍ਰੋਜੈਕਟ।
ਧੱਕਾ ਲਾਉਣ ਵਾਲਾ ਚਾਹੀਦਾ ਬੰਦਾ। ਪਰ
ਹਾਂ ਜਾਣ ਵਾਲਾ ਬੰਦਾ ਚਾਹੀਦਾ। ਇਹ ਮਤਲਬ ਇੱਥੇ ਉਸ ਟਾਈਮ ਹੋਊਗਾ ਮਹਾਰਾਜ ਜੀ।
ਹੁਣ ਪਾਣੀ ਨਿਕਲਦਾ ਵਿਖਾਇਆ ਉਹਨਾਂ ਨੂੰ, ਪਾਣੀ ਨਿਕਲਿਆ
ਹਾਂ ਪਾਣੀ ਨਿਕਲਦਾ ਹੋ ਲੈ, ਪਾਣੀ ਵੀ ਚੱਲ ਚੱਲ ਪਿਆ ਪਾਣੀ, ਗੇੜ ਦੇ ਗੇੜ ਦੇ ਗੇੜ ਦੇ, ਚੱਲ ਪਿਆ ਪਾਣੀ।
ਨਾ ਨਾਲਾ
ਜ਼ੋਰ ਲਾਉਂਦਾ ਵਾ ਲੈ ਵੀ ਜ਼ੋਰ ਲਾਉਂਦਾ ਵੀ ਪਾਣੀ ਆ ਗਿਆ ਬਈ।
ਭਰਾ, ਜ਼ੋਰ ਲੱਗਦਾ, ਪਾਣੀ ਨਾ ਭਰੀਆਂ ਇਹ।
ਜਦੋਂ ਪਾਣੀ ਜ਼ਿਆਦਾ ਭਰ ਜਾਂਦਾ ਨਾ, ਉਸ ਤੋਂ ਬਾਅਦ ਫਿਰ ਇਹ ਭਾਰੀਆਂ ਹੋ ਜਾਂਦੀਆਂ।
ਧੰਨ ਗੁਰੂ।
ਜਿਹੜਾ ਮੇਨ ਹੈਗਾ
ਇਹ ਮਤਲਬ ਹੈ ਨਹਿਰ ਦਾ ਜਾਂ ਨਦੀ ਦਾ ਪਾਣੀ ਤਾਂ ਚੱਕਦੇ।
ਇਹ ਨਦੀ ਦਾ ਪਾਣੀ ਤਾਂ ਆ ਜਾਂਦਾ ਵਾ, ਜਿਵੇਂ ਨਦੀ ਦਾ ਪਾਣੀ ਭਰਨ ਉਸ ਟਾਈਮ ਆਉਣਾ ਜਾਣਾ
ਛੋਟੇ ਛੋਟੇ ਨਾ ਨਿੱਕੇ ਨਿੱਕੇ ਨਾ ਪੌੜੀਆਂ ਤੇ ਘਾਟ ਬਣੇ ਹੋਏ ਆ, ਬਾਹਲੇ ਹੀ ਸੋਹਣੇ ਲੱਗਦੇ ਆ ਜਾਣੀ।
ਘਾਟ। ਹਾਂ ਬਾਈ ਯਾਰ ਮੈਂ ਕਹਿੰਦਾ ਤੁਸੀਂ ਸਾਰੇ ਜਣੇ ਆਓ ਇੱਥੇ। ਇੱਥੇ ਵੀਰੇ ਉਵੇਂ ਹੀ ਖੂਹ ਬਣਿਆ ਹੋਇਆ ਸੇਮ, ਠੀਕ ਆ, ਤੁਸੀਂ ਦੇਖ ਸਕਦੇ ਆ। ਇੱਥੇ ਮਤਲਬ ਹੱਥ ਨਾਲ ਗੇੜ ਕੇ ਖਿੱਚਦੇ ਆ ਪਾਣੀ ਇੱਥੇ, ਯਾਨੀ ਗੇੜ
ਹਾਂ ਜਿਵੇਂ ਉਹ ਪੁਰਾਣੀਆਂ ਬੁੜੀਆਂ ਆਇਆ ਨਹੀਂ ਕਰਦੀਆਂ ਹੁੰਦੀਆਂ ਸੀ, ਰੱਸੇ ਨਾਲ ਖਿੱਚਦੀਆਂ ਹੁੰਦੀਆਂ ਸੀ।
ਹਾਂ ਜਿਵੇਂ ਪੁਰਾਣੀਆਂ ਬੁੜੀਆਂ ਉਹ ਇੱਥੇ ਖਿੱਚ ਖਿੱਚ ਕੇ ਹਨਾ।
ਉਹ ਉਹ ਪਹਿਲਾਂ ਵਾਲਾ ਜਿਹੜਾ ਸੀਗਾ ਸਿਸਟਮ ਉਹ ਟਿੰਡਾਂ ਵਾਲਾ ਸੀਗਾ, ਇਹ ਬਾਲਟੀ ਵਾਲਾ ਵਾ।
ਹਾਂ ਇਹ ਬਾਲਟੀ ਵਾਲੇ ਦੇ ਨਾਲ ਬਾਲਟੀ ਬੰਨੀ ਆ।
ਹਾਂ ਮੈਂ ਤਾਂ ਪਾਣੀ ਵੀ ਲਾਇਆ, ਤਾਂ ਪਾਣੀ ਵੀ ਲਿਆਂਦਾ।
ਅੱਛਾ ਪਾਣੀ ਵੀ ਆ ਗਿਆ, ਖਿੱਚ ਖਿੱਚ ਮੜਾਇਆ ਖਿੱਚ ਮੜਾਇਆ,
ਧੰਨ।
ਪਾਣੀ ਵੀ ਆ ਗਿਆ ਮਿੱਤਰੋ, ਤਾਂ ਦੇਖ ਸਕਦੇ ਹੋ ਤੁਸੀਂ।
ਹੁਣ ਆਪਾਂ ਇੱਥੇ,
ਸਾਰਾ ਉਵੇਂ ਉਵੇਂ ਚੀਜ਼ਾਂ ਬਣੀਆਂ ਹੋਈਆਂ ਤੇ ਇਹ ਘੜਿਆਂ ਦੇ ਉੱਪਰ ਟਿਕਾਇਆ ਹੋਇਆ, ਜਿਹੜੀ ਇਹਦੀ ਛੱਤ ਆ ਨਾ ਉਹ ਘੜਿਆਂ ਦੇ ਉੱਪਰ ਟਿਕੇ ਹੋਇਆ। ਆ ਦੇਖੋ ਕਾਫੀ ਵਧੀਆ ਪਿੱਛੇ ਹੋ ਰਿਹਾ।
ਹਾਂ ਇਹ ਵੀ ਵਧੀਆ ਗੱਲ ਆ ਹਨਾ।
ਆਹ ਦੇਖੋ ਕਲਾਕਾਰੀ ਵੀ ਕਿਸੇ ਬੰਦੇ ਨੇ ਬਹੁਤ ਵਧੀਆ।
ਆਹ ਪਾਣੀ ਵਿਖਾ ਦੇ ਇਹਨਾਂ ਨੂੰ ਤਾਂ ਆਇਆ ਬਈ।
ਪਾਣੀ ਪਾਣੀ ਦਾ ਪਾਣੀ
ਚਲੋ ਹੁਣ ਮੈਂ ਹੌਲੀ ਹੌਲੀ ਛੱਡਣ
ਤੇ ਜਿੰਨੇ ਵੀ ਘੜਿਆਂ ਦੇ ਉੱਪਰ ਟਿਕੀ ਹੋਈ ਆ, ਕਿਸੇ ਬੰਦੇ ਨੇ ਬਹੁਤ ਵਧੀਆ ਕਾਰੀਗਰੀ ਕੀਤੀ ਹੋਈ ਆ। ਆਹ ਕੁਟੀਆ ਮਹਾਰਾਜ ਦੇ ਪਰਲੇ ਪਾਸੇ ਤੇ ਉਰਲੇ ਪਾਸੇ ਨਾ ਖੂਹ ਆ।
ਲਓ ਵੀ ਬਾਈ, ਉਸ ਤੋਂ ਬਾਅਦ ਨਦੀ ਦੇ ਵਿੱਚ ਜਦੋਂ ਆਪਾਂ ਖੂਹਾਂ ਤੋਂ ਆਏ ਆ, ਅਗਲੇ ਪਾਸੇ ਇੱਕ ਕਿਸ਼ਤੀ ਖੜੀ ਹੋਈ ਆ। ਕਿਸ਼ਤੀ ਹੋ ਸਕਦਾ ਸ਼ਾਇਦ ਵਰਕਿੰਗ ਹੋਵੇ, ਪਰ ਆਪਾਂ ਇਹਦੇ ਵਿੱਚ ਨਹੀਂ ਜਾ ਸਕਦੇ।
ਯਾਰ।
ਇਹ ਹੈਗੀ ਮਿੱਤਰੋ ਇੰਜਨ ਵਾਲੀ, ਤੁਹਾਨੂੰ ਮੈਂ ਜਿਹੜੀ ਸਿੱਧੀ ਗੱਲ ਦੱਸ ਦਿੰਦਾ, ਇਹਦਾ ਕੋਈ ਭਰੋਸਾ ਨਹੀਂ ਕਿਵੇਂ ਚੱਲਣੀ ਕਿਵੇਂ ਨਹੀਂ ਚੱਲਣੀ।
ਹਾਂ, ਇੰਜਨ ਵਾਲਾ ਸਿਸਟਮ ਇਹਦਾ।
ਇਹਦੇ ਜਿਹੜੇ ਸਪੈਸ਼ਲ ਹੋਊਗਾ ਕੋਈ ਹਨਾ ਡਰਾਈਵਰ ਡਰੂਵਰ ਹੋਊਗਾ ਕੋਈ, ਆਪਾਂ ਪਤਾ ਨਹੀਂ ਆ।
ਹਾਂ, ਡਰਾਈਵਰ ਇਹਦਾ।
ਇਹ ਬਹੁਤ ਘੈਂਟ ਲੋਕੇਸ਼ਨ ਆ, ਅੱਗੇ ਅੱਗੇ ਜਾਂਦੇ ਆ ਆਪਾਂ ਫਟਾਫਟ।
ਹਾਂਜੀ,
ਹਾਂਜੀ ਬਾਈ, ਆਪਾਂ ਸੰਤ ਘਾਟ ਗੁਰੂ ਘਰ ਆ ਜਿਹੜਾ, ਆਪਾਂ ਉੱਥੇ ਪਹੁੰਚ ਗਏ ਆ ਵੀਰੇ, ਠੀਕ ਆ। ਤੇ ਇੱਕ ਮੈਂ ਤੁਹਾਨੂੰ ਤੁਹਾਨੂੰ ਆਪਾਂ ਸਾਰਾ ਗੁਰਦੁਆਰਾ ਵੀ ਘੁਮਾਉਂਦੇ ਆ। ਇੱਕ ਰਿਕਵੈਸਟ ਆ ਮੇਰੀ, ਰਿਕਵੈਸਟ ਇਹ ਆ ਬਾਈ, ਸਾਰੇ ਨੇ ਨਾ ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰਿਆ ਕਰੋ, ਫੋਲੋ ਕਰ ਲਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਲੱਗਦੀ ਹੈ। ਦੂਜੀ ਗੱਲ ਵੀਰੇ ਇਹ ਆ, ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਿਹਾ ਸੀਗਾ, ਇੱਥੋਂ ਦੇ ਸੱਤ ਸੱਤ ਗੁਰਦੁਆਰੇ ਤੁਹਾਨੂੰ ਸੱਤੇ ਗੁਰਦੁਆਰੇ ਘੁਮਾਵਾਂਗੇ। ਟਾਈਮ ਘੱਟ ਹੋਣ ਦੇ ਕਾਰਨ, ਕਿਉਂਕਿ ਪਿੱਛੇ ਤੁਸੀਂ ਦੇਖ ਸਕਦੇ ਆ ਜਿਹੜਾ ਸੂਰਜ ਆ, ਸੂਰਜ ਡੁੱਬ ਗਿਆ, ਦਿਨ ਛਿਪ ਗਿਆ ਵਾ, ਠੀਕ ਆ। ਤੇ ਉਸ ਦੇ ਕਾਰਨ ਜਿਹੜੇ ਪੂਰ ਪੂਰੀਆਂ ਵੀਡੀਓ ਨਹੀਂ ਬਣਨੀਆਂ ਮੇਰੇ ਤੋਂ, ਸਾਰੇ ਗੁਰਦੁਆਰੇ ਮਤਲਬ ਨਹੀਂ ਵਿਜ਼ਿਟ ਹੋਣਗੇ। ਤੇ ਬਾਕੀ ਜਿਹੜੇ ਗੁਰਦੁਆਰੇ ਰਹਿ ਗਏ ਆ ਵੀਰੇ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਲੈ ਆਵਾਂਗੇ।
ਸੰਤ ਘਾਟ। ਹਾਂ, ਸੰਤ ਘਾਟ ਆਪਾਂ ਮੱਥਾ ਟੇਕ ਲਿਆ।
ਸੰਤ ਘਾਟ ਗੁਰ
ਹੁਣ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜਿੱਥੇ ਗੁਰੂ
ਤੁਹਾਨੂੰ ਬਾਈ ਜੀ ਉੱਥੇ ਲੈ ਕੇ ਜਾਂਦੇ ਜਿੱਥੋਂ ਗੁਰੂ ਮਹਾਰਾਜ ਜੀ, ਉੱਥੋਂ ਤੁਹਾਨੂੰ ਗੁਰਦੁਆਰਾ ਪਹਿਲਾਂ ਦਿਖਾਇਆ ਸੀ, ਵੇਹੀ ਨਦੀ ਤੋਂ ਗੁਰੂ ਮਹਾਰਾਜ ਜੀ ਨੇ ਚੁੱਭੀ ਲਾਈ ਸੀ, ਠੀਕ ਆ। ਇੱਥੇ ਆ ਕੇ ਗੁਰੂ ਮਹਾਰਾਜ ਜੀ ਨਿਕਲੇ ਸੀ। ਹੁਣ ਆਪਾਂ ਫਾਈਨਲੀ ਤੁਹਾਨੂੰ ਉਸ ਜਗ੍ਹਾ ਦੇ ਉੱਪਰ ਲੈ ਕੇ ਚੱਲਦੇ ਹਾਂ, ਠੀਕ ਹੈ, ਜਿੱਥੋਂ ਮਹਾਰਾਜ ਜੀ ਨੇ ਮੂਲ ਮੰਤਰ ਦਾ ਜਿਹੜਾ ਪਾਠ ਆ ਉਹ ਇਹਨਾਂ ਨੇ ਪ੍ਰਾਪਤ ਕੀਤਾ ਸੀਗਾ, ਠੀਕ ਹੈ ਜੀ।
ਇੱਕ ਇੱਕ ਇੱਥੇ ਜਿਹੜੀ ਬਿਲਡਿੰਗ ਆ ਨਾ ਹੁਣ ਗੁਰਦੁਆਰੇ ਦੀ, ਜਿਹੜੀ ਪੁਰਾਣੀ ਬਿਲਡਿੰਗ, ਉਹਦੇ ਬੈਕ ਸਾਈਡ ਨਵੀਂ ਬਿਲਡਿੰਗ ਬਣਦੀ ਆ। ਬਹੁਤ ਸੋਹਣੀ ਬਿਲਡਿੰਗ ਬਣੀ ਜਾਂਦੀ ਆ। ਬੈਕ ਕੈਮਰੇ ਨਾਲ ਵਿਖਾਈ।
ਤੁਹਾਨੂੰ ਆਹ ਬਿਲਡਿੰਗ ਦਿਖਾਉਂਦੇ ਹਾਂ ਅਸੀਂ ਸਾਰੇ ਜਣੇ, ਧਿਆਨ ਨਾਲ ਦੇਖੋ। ਆਹ ਨਾ ਸਾਹਮਣੇ ਇੱਕ ਬਿਲਡਿੰਗ ਬਣ ਰਹੀ ਆ ਬਈ, ਤੁਸੀਂ ਦੇਖੋ। ਇੱਕ ਤਾਂ ਆਹ ਗੁਰੂ ਘਰ ਹੋ ਗਿਆ, ਠੀਕ ਆ, ਇੱਕ ਗੁਰੂ ਘਰ ਆਹ ਹੋ ਗਿਆ। ਇਹ ਜਿਹੜਾ ਹੈਗਾ ਪੁਰਾਤਨ ਗੁਰੂ ਗੁਰੂ ਘਰ ਪਹਿਲਾਂ ਬਣਿਆ ਵਾ, ਆਹ ਜਿਹੜਾ ਹੁਣ ਇਸ ਟਾਈਮ ਬਣ ਰਿਹਾ ਵਾ, ਇਹਦਾ ਕੰਮ ਚੱਲ ਰਿਹਾ। ਤੇ ਇਹਦੀ ਇੱਕ ਬਹੁਤ ਖਾਸੀਅਤ ਗੱਲ ਆ, ਬੋਲ
ਖਾਸ ਗੱਲ ਇਹ ਆ ਵੀ ਕਰਕੇ ਇਹ ਜਿਹੜੀ ਇਮਾਰਤ ਬਣੀ ਆ ਨਾ, ਇਹਦਾ ਸਟਰਕਚਰ ਜਿਹੜਾ ਪਹਿਲਾਂ ਸੰਤਾਂ ਨੇ ਤਿਆਰ ਕੀਤਾ, ਛੋਟਾ ਛੋਟਾ ਜਿਵੇਂ ਆਪਾਂ ਕਹਿੰਦੇ ਆ ਨਾ ਇਹ ਟੇਬਲ ਟੇਬਲ ਹਾਂ ਟੇਬਲ ਤੇ ਤਿਆਰ ਕਰਕੇ ਉਹਨੂੰ ਮਤਲਬ ਸਾਰੇ ਨੂੰ ਪਰਖਿਆ ਵੀ ਇਹਦਾ ਵਜਨ ਕਿਵੇਂ, ਇਹਦੀ ਸੈਟਿੰਗ ਕਿਵੇਂ ਦੇਣੀ ਹੈ।
ਸੀ, ਜਿਵੇਂ ਇੱਕ ਡੰਮੀ ਤਿਆਰ ਕੀਤੀ ਜਿਵੇਂ ਆਪਾਂ ਕਹਿੰਦੇ ਨੇ, ਜਿਹੜੇ ਇਹਦੇ
ਪਿੱਲਰ ਇਹਦੇ ਇਦਾਂ ਦੇ ਬਣੇ ਹੋਏ ਆ ਗੋਲ ਆਕਾਰ ਦੇ ਵਿੱਚ।
ਹਾਂ ਜਿਹੜਾ ਇਹਦਾ ਘੇਰਾ ਬਣਿਆ ਹੋਇਆ ਵੀਰੇ, ਉਹਦਾ ਜਿਹੜਾ weight ਆ ਉਹ ਕਾਫੀ ਜ਼ਿਆਦਾ ਸੀਗਾ। ਤੇ ਪਹਿਲਾਂ ਜਿਹੜੇ ਸੰਤ ਮਹਾਂਪੁਰਸ਼ ਅਨੰਦਪੁਰ ਵਾਲੇ ਮਹਾਰਾਜ ਜੀ ਨੇ, ਉਹਨਾਂ ਨੇ ਪਹਿਲਾਂ ਇਹ ਚੀਜ਼ ਨੂੰ ਪ੍ਰੈਕਟੀਕਲ ਕੀਤਾ।
ਹਾਂ
ਇੱਕ ਲੱਕੜ ਦਾ ਟੇਬਲ, ਲੱਕੜ ਦੇ ਟੇਬਲ ਦੇ ਉੱਪਰ ਉੱਪਰ ਉੱਤੇ ਲੱਕੜ ਦੇ ਇੱਕ ਇਹਦਾ ਜਿਵੇਂ ਇਦਾਂ ਦਾ ਸੇਮ ਚੀਜ਼ ਬਣਾਈ, ਠੀਕ ਆ ਵੀਰੇ।
ਹਾਂ, ਸੇਮ ਚੀਜ਼ ਬਣਾਈ ਹੈ।
ਉਸ ਤੋਂ ਬਾਅਦ ਫਿਰ ਉਹਨਾਂ ਨੇ ਮਹਾਰਾਜ ਜੀ ਨੇ ਉਹਨਾਂ ਨੂੰ ਮਿਸਤਰੀਆਂ ਨੂੰ, ਜਿਹੜੇ ਵੀ ਇੱਥੇ ਠੇਕੇਦਾਰ ਹੋਣਗੇ, ਉਹਨਾਂ ਨੂੰ ਸਾਰੀ ਇਹ ਗੱਲ ਸਮਝਾਈ। ਤੇ ਉਸ ਤੋਂ ਬਾਅਦ ਇਹ ਜਿਹੜੀ ਹੈਗੀ ਬਿਲਡਿੰਗ ਗੁਰਦੁਆਰਾ ਸਾਹਿਬ ਬਣਿਆ ਵਾ, ਠੀਕ ਆ ਵੀਰੇ। ਤੇ ਗੁੰਮਸ ਜਿਹੜਾ ਬਹੁਤ ਹੀ ਵੱਖਰੇ ਤਰੀਕੇ ਨਾਲ ਬਣਾਇਆ ਗਿਆ ਵਾ ਇਹ, ਠੀਕ ਆ ਵੀਰੇ।
ਵੱਡਾ ਬਹੁਤ ਆ
ਵੱਡਾ ਬਹੁਤ ਆ ਗੁਰੂ ਘਰ, ਐਡਾ ਗੁੰਮਸ ਸ਼ਾਇਦ ਮੈਂ ਪਹਿਲਾਂ ਨਹੀਂ ਵੇਖਿਆ ਕਦੇ, ਇਹ ਮੈਂ ਹੁਣ ਪਹਿਲੀ ਵਾਰੀ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਠੀਕ ਆ ਵੀਰੇ। ਤੇ ਹੁਣ ਵੀਰੇ ਆਪਾਂ ਤੁਹਾਨੂੰ ਇੱਥੋਂ ਐ ਨੂੰ ਲੈ ਕੇ ਚੱਲਦੇ ਹਾਂ। ਆਹ ਦੇਖੋ, ਆਹ ਰਸਤਾ ਜਾਂਦਾ ਇੱਥੋਂ ਜਿੱਥੇ ਗੁਰੂ ਮਹਾਰਾਜ ਜੀ ਉੱਥੋਂ ਚੁੱਭੀ ਲਾਈ ਸੀ, ਇੱਥੇ ਆ ਕੇ ਨਿਕਲੇ ਸੀ ਮਹਾਰਾਜ ਜੀ।
ਉਹ।
ਆਪਾਂ ਪਹੁੰਚ ਗਏ ਹਾਂ ਵੀਰੇ ਉਸ ਜਗ੍ਹਾ ਦੇ ਉੱਪਰ, ਠੀਕ ਹੈ। ਆਹ ਦੇਖੋ ਤੁਸੀਂ, ਆਹ ਨਾ ਜਿਹੜਾ ਪੁਲ ਬਣਿਆ ਹੋਇਆ, ਇਹ ਪੁਰਾਣੇ ਟਾਈਪ ਦਾ ਬਣਿਆ ਹੋਇਆ, ਜਿੱਦਾਂ ਉਹ ਨਹੀਂ ਹੁੰਦੇ ਜਿਹੜੇ ਸ਼ਿਪ ਹੁੰਦੇ ਆ, ਸ਼ਿਪਾਂ ਨੂੰ ਜਿਨ੍ਹਾਂ ਦੇ ਉੱਪਰ ਚਾੜਦੇ ਹੁੰਦੇ ਉਹਨਾਂ ਤੋਂ ਉਤਾਰਦੇ ਆ। ਆਹ ਟੈਂਕ ਜਿਹੇ ਹੁੰਦੇ ਆ, ਆਪਣੇ ਆਂਡੇ ਜਿਹੇ, ਕੀ ਆ ਇਹ ਗੋਲ ਜਿਹੇ ਕੀ ਹੈਂ ਗੁਰਪ੍ਰੀਤ? ਇਹ ਆਹ ਜਿਹੜੇ ਗੋਲ ਗੋਲ ਜਿਹੇ ਥੱਲੇ ਲੱਗੇ ਹੋਏ ਕੀ ਆ ਇਹ?
ਹਾਂ
ਦੇਖਿਓ,
ਨਹੀਂ ਬਈ, ਇਹ ਉਹ ਨਹੀਂ ਇਹ ਚੀਜ਼, ਠੀਕ ਆ, ਇਹ ਤਾਂ ਲੋਹੇ ਦਾ ਸਿਸਟਮ, ਇਹ ਤਾਂ ਪੱਕਾ ਹੀ ਆ ਕੰਮ।
ਇਹ ਲੋਹਾ, ਲੋਹੇ ਦੇ ਵਿੱਚ ਹਵਾ ਹਵਾ ਮਤਲਬ ਹਨਾ,
ਇੱਕ ਗੱਲ ਤੈਨੂੰ ਮੈਂ ਹੋਰ ਦੱਸਾਂ, ਇਹ ਜ਼ਿਆਦਾ ਡੂੰਘੀ ਨਹੀਂ ਗੀ ਨਦੀ ਹਨਾ। ਆਵੇ ਥੱਲੇ ਤਲ ਦਿਸੀ ਇਹੋ ਦਿਸੀ ਜਾਂਦੀ ਧਰਤੀ ਥੱਲੜੀ ਆਵੇ।
ਕਿੱਥੋਂ ਪਤਾ ਲੱਗਦਾ?
ਹਾਂ ਤਾਂ ਹੀ ਇਹ ਜ਼ਿਆਦਾ ਡੂੰਘਾ ਨਹੀਂ ਗਾ ਨਦੀ ਇਹ, ਉਦੋਂ ਪਹਿਲਾਂ ਜ਼ਿਆਦਾ ਹੋਊਗੀ, ਜਾਣੀ ਕਿ ਜਿਵੇਂ ਹੁਣ ਮੀਂਹ ਪੈਂਦੇ, ਹੁਣ ਵੀ ਪਾਣੀ ਹੈ ਨਹੀਂ ਇਹਦੇ 'ਚ।
ਅੱਛਾ, ਹਾਂ ਹਾਂ, ਪਾਣੀ ਤਾਂ ਵੀ ਚੱਲੀ ਜਾਂਦਾ, ਪਤਾ ਤਾਂ ਲੱਗੀ ਜਾਂਦਾ ਆਪਾਂ ਨੂੰ।
ਉਹ ਸਾਹਮਣੇ ਤਸਵੀਰ ਦਿਖਾ ਗੁਰੂ ਸਾਹਿਬ ਜੀ ਦੀ,
ਆਹ ਦੇਖੋ ਵੀਰੇ, ਫਾਈਨਲੀ ਉਹ ਜਗ੍ਹਾ ਤੇ ਪਹਿਲਾਂ ਤੁਸੀਂ ਆਓ, ਦਰਸ਼ਨ ਕਰੋ ਗੁਰੂ ਗੁਰੂ ਮਹਾਰਾਜ ਜੀ ਦੇ।
ਜਾਣੀ ਕਿ ਇੱਥੇ ਆ, ਇੱਥੋਂ ਜਿਹੜਾ ਗੁਰੂ ਸਾਹਿਬ ਉੱਥੋਂ ਬੇਰ ਸਾਹਿਬ ਤੋਂ ਚੁੱਭੀ, ਇੱਥੇ ਚੁੱਭੀ ਮਾਰ ਕੇ ਤਿੰਨਾਂ ਦਿਨਾਂ ਬਾਅਦ ਗੁਰੂ ਸਾਹਿਬ ਇੱਥੋਂ ਬਾਹਰ ਆਏ ਸੀਗੇ ਇਹ ਜਗ੍ਹਾ ਤੋਂ।
ਹਾਂ, ਗੁਰੂ ਨਾਨਕ ਇੱਥੋਂ ਬਾਹਰ ਆਏ, ਦੇਖੋ ਕਿੱਡੀ ਕੌਤਕ ਕੌਤਕ ਰਚਾਤਾ ਮਹਾਰਾਜ ਜੀ ਨੇ, ਗੁਰੂ ਮਹਾਰਾਜ ਨੇ ਕਿੱਡਾ ਕੌਤਕ ਰਚਾਤਾ।
ਬੈਕ ਸਾਰਾ
ਇਹ ਜਗ੍ਹਾ ਦੇ ਉੱਪਰੋਂ ਉੱਥੋਂ ਚੁੱਭੀ ਮਾਰੀ ਤੇ ਘੱਟੋ ਘੱਟ ਡੇਢ ਕਿਲੋਮੀਟਰ ਵਾਟ ਦਾ ਫਾਸਲਾ ਜਿਹੜਾ, ਤੇ ਇੱਥੇ ਆ ਕੇ ਨਿਕਲੇ, ਠੀਕ ਹੈ ਜੀ। ਨਾਲੇ ਜਿਹੜਾ ਮੂਲ ਮੰਤਰ ਦਾ ਪਾਠ ਸੀਗਾ ਉਹ ਇੱਥੋਂ ਲੈ ਕੇ ਨਿਕਲੇ ਸੀ ਮਹਾਰਾਜ ਜੀ।
ਉਹ ਵੀ
ਤੇ ਇਹ ਇਹ ਜਗ੍ਹਾ ਪਵਿੱਤਰ ਜਗ੍ਹਾ ਉਹ, ਠੀਕ ਹੈ ਵੀਰੇ। ਤੇ ਜਿਹੜੀ ਇੱਥੋਂ ਦੀ ਲੋਕੇਸ਼ਨ ਆ, ਤੁਹਾਨੂੰ ਮੈਂ ਬਾਰ-ਬਾਰ ਕਿਉਂ ਕਹਿ ਰਿਹਾ, ਕਿਉਂਕਿ ਲੋਕੇਸ਼ਨ ਹੈ ਹੀ ਜ਼ਿਆਦਾ ਵਧੀਆ ਵਾ। ਤੁਸੀਂ ਇੱਥੇ ਆ ਸਕਦੇ ਆ, ਦਰਸ਼ਨ ਕਰ ਸਕਦੇ ਆ ਮਹਾਰਾਜ ਜੀ ਦੇ। ਤੇ ਜਿਹੜਾ ਉਹ ਬੇਰ ਸਾਹਿਬ ਗੁਰਦੁਆਰਾ ਸੀਗਾ ਜੀ, ਉੱਥੋਂ ਆਏ ਸੀਗੇ, ਠੀਕ ਹੈ ਜੀ ਮਹਾਰਾਜ ਜੀ। ਤੇ ਕੁਛ ਕੁ ਜਿਹੜੇ ਗੁਰਦੁਆਰੇ ਵੀਰੇ ਰਹਿ ਗਏ, ਜਿਵੇਂ ਕਰਬਾਬ ਸਾਹਿਬ ਗੁਰਦੁਆਰਾ, ਉੱਥੇ ਜਿਹੜਾ ਮਰਦਾਨਾ ਸੀਗਾ ਗੁਰੂ ਮਹਾਰਾਜ ਜੀ ਦੇ ਨਾਲ ਹਮੇਸ਼ਾ ਹੀ ਰਹਿੰਦਾ ਸੀਗਾ ਤੇ ਉਹਨਾਂ ਦਾ ਭਗਤ ਬਣ ਕੇ ਰਹਿੰਦਾ ਸੀ, ਉਹਨਾਂ ਨੂੰ ਜਿਹੜਾ ਹੈਗਾ ਭੋਜਨ ਪਾਣੀ ਕਰਾਉਂਦੇ ਹੁੰਦੇ ਸੀਗੇ। ਉਹਨਾਂ ਦੇ ਜਿਹੜੇ ਰਬਾਬ ਹੁੰਦੀ ਸੀ ਉਹਨਾਂ ਦੇ ਕੋਲੇ, ਉਹ ਜਿੱਥੇ ਬਣੀ ਆ ਉਹ ਗੁਰਦੁਆਰਾ ਵੀ ਉੱਥੇ ਬਣਿਆ ਹੋਇਆ, ਠੀਕ ਹੈ ਵੀਰੇ। ਕੁਛ ਗੱਲਾਂ ਯਾਦ ਜਿਹੀਆਂ ਨਹੀਂ ਮੈਨੂੰ।
ਮਰਦਾ
ਕੁਛ ਕੁ ਗੱਲਾਂ ਬਾਕੀਆਂ ਵੀਰੇ ਇਤਿਹਾਸ ਦੱਸਣ ਦੇ ਵਿੱਚ ਚਲੋ ਆਪਾਂ ਕੋਸ਼ਿਸ਼ ਕੀਤੀ ਹੈ ਹਨਾ। ਤੁਸੀਂ ਸਾਰੇ ਜਣੇ ਵੀਡੀਓ ਨੂੰ ਫੁੱਲ ਪਿਆਰ ਦਿਆ ਕਰੋ। ਜਿੱਥੋਂ ਵੀਡੀਓ ਆਪਾਂ ਬੰਦ ਕੀਤੀ ਆ, ਇੱਥੇ ਵੀਡੀਓ ਆਪਾਂ ਜਿਹੜੀ ਅਗਲੀ ਇਸ ਦੇ ਬਾਅਦ ਹੀ ਆ ਜਾਊਗੀ ਵੀਡੀਓ ਸੇਮ ਹੀ, ਇਸ ਤੋਂ ਇੱਥੇ ਹੀ ਆਪਾਂ ਸਟਾਰਟ ਕਰਾਂਗੇ ਜਿੱਥੇ ਆਪਾਂ ਇੱਥੇ ਖੜੇ ਆ, ਇੱਥੇ ਵੀਡੀਓ ਦੁਬਾਰਾ ਸਟਾਰਟ ਕਰ ਲਾਂਗੇ। ਨਾਲੇ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਕਿੱਥੋਂ ਵੀਡੀਓ ਖਤਮ ਹੋਈ ਸੀ, ਕਿੱਥੋਂ ਸਟਾਰਟ ਕੀਤੀ ਆਪਾਂ। ਸਾਰੇ ਜਣੇ ਵੀਡੀਓ ਫੁੱਲ ਦੇਖਿਆ ਕਰੋ, ਠੀਕ ਹੈ ਵੀਰੇ।